ਮੋਟੇ ਜਿਹੇ ਹਿਸਾਬ ਵਾਲੀ ਗੱਲ ਆ ਵੀ 12,000 ਰੁਪਇਆ 300 ਲੀਟਰ ਵਾਲੇ ਫਰਿੱਜ ਮਗਰ ਫਰਕ ਪੈਂਦਾ।
ਬਿਲਕੁਲ ਜੀ, ਬਿਲਕੁਲ।
ਇੰਨਾ ਕੁ ਕੰਮ ਖਿੱਚ ਵਾਲਾ, ਕਿਉਂਕਿ ਰੇਟ ਹੀ ਇੰਨੇ ਜਾਇਜ਼ ਨੇ, ਹੋਲਸੇਲ ਰੇਟ ਨੇ। ਸਿੰਗਲ ਪੀਸ ਵੀ ਤੁਹਾਨੂੰ ਹੋਲਸੇਲ ਰੇਟ ਦੇ ਵਿੱਚ ਹਰੇਕ ਹਰੇਕ ਆਈਟਮ ਮਿਲੂਗੀ। ਮੰਨ ਲਓ ਜਿਹੜੀ ਚੀਜ਼ 50,000 ਦੀ ਮਾਰਕੀਟ ਦੇ ਵਿੱਚੋਂ ਜਿਹੜੀ LED ਮਿਲਦੀ ਆ, ਮੋਟਾ ਜਿਹਾ ਹਿਸਾਬ ਆਪਣਾ।
ਮੋਟਾ ਜਿਹਾ 50,000 ਲਈ ਆਪਾਂ 35,000 ਰੁਪਏ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਨਾ ਸੰਗਰੂਰ ਦੇ ਵਿੱਚ ਤੁਹਾਨੂੰ ਲੈ ਆਏ ਉਸ ਸਟੋਰ ਦੇ ਵਿੱਚ ਜਿੱਥੋਂ ਦੁਕਾਨਦਾਰ ਸਮਾਨ, ਇਲੈਕਟ੍ਰੋਨਿਕ ਸਮਾਨ ਖਰੀਦ ਕੇ ਤੁਹਾਨੂੰ ਸੇਲ ਕਰਦੇ ਨੇ। ਕਹਿਣ ਦਾ ਭਾਵ ਸਿੱਧਾ ਹੋਲਸੇਲ ਰੇਟਾਂ ਤੇ A class ਇੱਕ ਨੰਬਰ ਮਾਲ ਸਾਰੀਆਂ ਕੰਪਨੀਆਂ ਦਾ ਇਲੈਕਟ੍ਰੋਨਿਕਸ ਦੇ ਨਾਲ ਜੁੜਿਆ ਹੋਇਆ, ਫਰਿੱਜ, LED TV, ਆਪਣਾ AC ਵਗੈਰਾ, ਕੂਲਰ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ, ਡੀਪ ਫਰਿੱਜ, ਵੱਡੇ fridge, double door fridge, 4 door fridge ਸਾਰੇ ਮਿਲਣਗੇ। ਇਸ ਟਾਈਮ ਮੌਜੂਦ ਆ ਇਨਫੋ ਵਰਲਡ ਟੈਕਨੋਲੋਜੀਜ਼ ਸੰਗਰੂਰ ਦੇ ਵਿੱਚ। ਆਪਣੇ ਨਾਲ ਨੇ ਵੀਰ ਜੀ ਵਿਸ਼ਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ।
ਕੰਮ ਧੰਦਾ ਕਿਵੇਂ ਹੈ ਜੀ?
ਕੰਮ ਧੰਦਾ ਬਹੁਤ ਵਧੀਆ ਜੀ।
ਚੱਲਦਾ ਮਾਰੋ ਮਾਰ?
ਹਾਂਜੀ ਹਾਂਜੀ, ਪੂਰਾ ਜੀ।
ਰੇਟ ਰੂਟ ਖਿੱਚੇ ਹੋਏ ਨੇ ਪੂਰੇ ਜੀ?
ਪੂਰੇ ਰੇਟ ਖਿੱਚੇ ਹੋਏ ਨੇ ਜੀ।
ਲੈ ਵੀ ਸਾਡੇ ਦਰਸ਼ਕਾਂ ਨੂੰ ਅੱਜ ਇਹੋ ਜਿਹਾ ਰੇਟ ਦੇ ਦਿਓ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਸੇ ਦੁਕਾਨ ਤੇ ਨਾ ਮਿਲੇ।
ਆਪਣੇ ਕੋਲ ਇੱਕ OnePlus ਦੀ LED ਹੈਗੀ ਹੈ 43 ਇੰਚ ਦੇ ਵਿੱਚ ਆ ਲੱਗੀ ਹੋਈ ਜੀ, ਫੁੱਲ HD LED ਜੀ।
ਜੀ। ਹਾਂਜੀ।
ਇਹ ਤੁਹਾਨੂੰ ਦੇਵਾਂਗੇ ਆਪਾਂ 17,500 ਰੁਪਏ ਦੇ ਵਿੱਚ ਜੀ। ਇਹ ਬਾਜ਼ਾਰ ਦੇ ਵਿੱਚ ਕੀਮਤ ਇਹਦੀ 25 ਤੋਂ 26,000 ਰੁਪਏ ਦੀ ਹੈ ਜੀ।
OnePlus ਦੀ ਜੀ।
OnePlus ਦੀ ਜੀ।
ਇਹ ਇੱਕ A class brand ਆ ਨਾ ਜੀ ਇਹ ਵੈਸੇ?
ਬਿਲਕੁਲ, ਬਿਲਕੁਲ, ਬਿਲਕੁਲ A class ਬ੍ਰਾਂਡ।
ਤੇ ਬਾਕੀ ਵੀ ਸਾਰੀਆਂ ਕੰਪਨੀਆਂ ਦੇ ਲੱਗੇ ਹੋਏ ਨੇ ਜਿਵੇਂ?
ਬਾਕੀ ਸਾਰੇ ਬ੍ਰਾਂਡ ਪਏ ਨੇ ਜੀ ਆਪਣੇ ਕੋਲ, MI ਦੀ ਪਈ ਹੈ ਜੀ, TCL ਦੀ ਪਈ ਹੈ।
ਠੀਕ ਹੈ ਜੀ।
LG, Samsung, Sony, ਸਾਰੇ ਬ੍ਰਾਂਡ ਮਿਲ ਜਾਣਗੇ ਜੀ।
ਜੀ। ਮੰਨ ਲਓ ਜਿਹੜੀ ਚੀਜ਼ 50,000 ਦੀ ਮਾਰਕੀਟ ਦੇ ਵਿੱਚੋਂ ਜਿਹੜੀ LED ਮਿਲਦੀ ਆ, ਮੋਟਾ ਜਿਹਾ ਹਿਸਾਬ ਆਪਣਾ।
ਮੋਟਾ ਜਿਹਾ 50,000 ਲਈ ਆਪਾਂ 35,000 ਰੁਪਏ ਦੇ ਵਿੱਚ 30 ਤੋਂ 35,000 ਰੁਪਏ ਦੇ ਵਿੱਚ, 30 ਤੋਂ 35,000 ਕੰਪਨੀ ਵਾਲੇ ਬਿਲਕੁਲ ਦੇ ਦਾਂਗੇ ਜੀ।
35,000, ਮੰਨ ਲਓ ਵੀ 15 30 ਤੋਂ 35 ਕੰਪਨੀ ਵਾਈਜ਼ ਤੁਸੀਂ ਲੈਸ ਦੇ ਦੋਗੇ। ਤੇ ਇਸ ਤੋਂ ਬਾਅਦ ਆਪਾਂ ਫਰਿੱਜਾਂ ਵੱਲ ਆਉਂਦੇ ਆ, ਜਿਵੇਂ ਆ ਸਾਰੇ ਫਰਿੱਜ ਪਏ ਨੇ ਜੀ, ਹਨਾ
ਫਰਿੱਜ ਤੁਸੀਂ ਦੇਖੋ ਆ, ਬਿਲਕੁਲ ਬ੍ਰਾਂਡ ਨਿਊ ਫਰਿੱਜ ਪਏ ਨੇ ਜੀ, ਇਸ ਤੇ ਕੋਈ ਡੈਂਟ ਫੈਂਟ ਕੁਝ ਨਹੀਂ ਹੈ ਜੀ।
ਜੀ।
ਜੇ ਹੋਇਆ ਤਾਂ ਬਿਲਕੁਲ ਮਾਈਨਰ ਡੈਂਟ ਹੋਊਗਾ ਜੀ।
ਓਕੇ ਜੀ।
ਇਹ ਆਪਾਂ ਬਾਜ਼ਾਰ ਨਾਲੋਂ ਦੇ ਦਾਂਗੇ 30 ਤੋਂ 40% ਲੈਸ।
ਮੰਨ ਲਓ ਆਪਾਂ, ਹਾਂ ਉਹੀ ਗੱਲ ਆ ਵੀ ਜੇ ਆਪਾਂ ਸਾਰੇ ਫਰਿੱਜਾਂ ਦਾ ਕੱਲਿਆਂ ਕੱਲਿਆਂ ਦਾ ਰੇਟ ਦੱਸਣ ਲੱਗ ਜਾਂਗੇ ਦੋਸਤੋ, ਇੱਕ ਦਿਨ ਦੀ ਵੀਡੀਓ ਕੱਲੇ ਫਰਿੱਜਾਂ ਤੇ ਬਣੂ, ਕਿਉਂਕਿ ਇਹਨਾਂ ਦਾ ਮਾਲ ਇੰਨਾ ਕੁ ਪਿਆਗਾ। ਤੁਸੀਂ ਪਿੱਛੇ ਦੇਖ ਸਕਦੇ ਹੋ, ਇਹਨਾਂ ਨੂੰ ਸਜਾਉਣ ਦਾ ਸਮਾਂ ਨਹੀਂ।
ਬਿਲਕੁਲ ਜੀ ਬਿਲਕੁਲ।
ਇੰਨਾ ਕੁ ਕੰਮ ਖਿੱਚ ਵਾਲਾ, ਕਿਉਂਕਿ ਰੇਟ ਹੀ ਇੰਨੇ ਜਾਇਜ਼ ਨੇ, ਹੋਲਸੇਲ ਰੇਟ ਨੇ। ਸਿੰਗਲ ਪੀਸ ਵੀ ਤੁਹਾਨੂੰ ਹੋਲਸੇਲ ਰੇਟ ਦੇ ਵਿੱਚ ਹਰੇਕ ਹਰੇਕ ਆਈਟਮ ਮਿਲੂਗੀ। ਸੰਪਰਕ ਕਰ ਲਿਓ, ਸਕਰੀਨ ਤੇ ਆ ਜਾਓ, ਤੁਹਾਨੂੰ AC ਵਗੈਰਾ ਵੀ ਦਿਖਾ ਦਈਏ। ਦੋਸਤੋ, ਜਿਹੜੇ ਦੁਕਾਨਦਾਰ ਰੈਸਟੋਰੈਂਟ ਹੋਟਲ ਵਾਲੇ ਵੀਰ ਨੇ ਜਾਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ, ਉਹਨਾਂ ਲਈ ਵੀ ਇਹਨਾਂ ਕੋਲੇ, ਕਿਉਂਕਿ ਜਿਹੜਾ ਡੀਪ ਫਰਿੱਜ ਆ ਇਹ ਛੇਤੀ ਸਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਿਲਦਾ, ਉਹ ਵੀ ਤੁਹਾਨੂੰ ਲੈ ਕੇ ਆਏ ਆ। ਰੇਟ ਦਾ ਕਿੰਨਾ ਕੁ ਫਰਕ ਹੋਊਗਾ ਜੀ? ਡੀਪ ਫਰਿੱਜ ਕਿੰਨੇ ਕੁ ਤਰ੍ਹਾਂ ਦੇ ਨੇ, ਕਿਹੜੀ ਕਿਹੜੀ ਕੰਪਨੀ?
30 ਤੋਂ 40% ਦਾ ਡਿਸਕਾਊਂਟ ਆਪਾਂ ਨੂੰ ਡੀ ਫਰਿੱਜ ਦੇ ਬਾਜ਼ਾਰ ਨਾਲੋਂ।
ਓਕੇ ਜੀ, ਠੀਕ ਹੈ ਜੀ।
ਵੋਲਟਾਸ ਦਾ ਫਰਿੱਜ ਆਪਣੇ ਕੋਲ ਜੀ।
ਕਿਹੜੀਆਂ ਕਿਹੜੀਆਂ ਡੀਪ ਫਰਿੱਜ ਸਾਰੇ ਜੀ?
ਡੀ ਫਰਿੱਜ ਕੱਲੇ ਵੋਲਟਾਸ ਦੇ ਮਿਲਣਗੇ ਆਪਣੇ ਕੋਲ। ਹਾਂਜੀ, ਕੱਲੇ ਵੋਲਟਾਸ ਦੇ ਜੀ।
ਓਕੇ, ਇਕੱਲੇ ਵੋਲਟਾਸ ਦੇ। ਮੰਨ ਲਓ ਵੀ ਕੰਪਨੀ ਪੂਰੀ ਮੰਨੀ ਹੋਈ ਹੈ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਬਿਲਕੁਲ ਜੀ ਬਿਲਕੁਲ।
ਕਿੰਨੇ ਲੀਟਰ ਦੇ ਹੁੰਦੇ ਨੇ ਜੀ ਮਤਲਬ ਕਿ?
ਇਹ ਹੁੰਦਾ ਜੀ 300 ਲੀਟਰ, 400 ਲੀਟਰ, 500 ਲੀਟਰ।
ਓਕੇ ਜੀ, ਸਾਰੇ
300 ਲੀਟਰ ਦਾ ਵਿੱਚ ਆਪਣੇ ਕੋਲ 20,000 ਰੁਪਇਆ ਦੇ ਦੂੰਗਾ ਮੈਂ ਤੁਹਾਨੂੰ ਵੋਲਟਾਸ ਦਾ 20,000 ਰੁਪਏ ਦਾ 300 ਲੀਟਰ ਦਾ ਜੀ।
20,000 ਦਾ 300 ਲੀਟਰ ਦਾ। ਮੈਂ ਪਿੱਛੇ ਇੱਕ ਵੀਡੀਓ ਬਣਾਈ ਸੀ, ਉਹਨਾਂ ਦੇ ਵਿੱਚ ਉਹਨਾਂ ਨੇ 32 33 ਹਜ਼ਾਰ ਦਾ ਦੱਸਿਆ ਸੀ 300 ਲੀਟਰ ਵਾਲਾ।
ਹਾਂਜੀ ਹਾਂ, 300 ਲੀਟਰ
ਮੰਨ ਲਓ ਦੋਸਤੋ ਵੀ 12,000 ਰੁਪਿਆ ਮੋਟਾ ਜਿਹਾ ਹਿਸਾਬ ਆ। ਬਰੀਕੀ ਦੇ ਵਿੱਚ ਜਾਣਾ ਬਹੁਤ ਲੰਮਾ ਹੋ ਜੂ, ਪਹਿਲਾਂ ਵੀ ਮੈਂ ਦੱਸ ਚੁੱਕਿਆ ਹੈਗਾ। ਮੋਟੇ ਮੋਟੇ ਜਿਹੇ ਹਿਸਾਬ ਵਾਲੀ ਗੱਲ ਆ ਵੀ 12,000 ਰੁਪਇਆ 300 ਲੀਟਰ ਵਾਲੇ ਫਰਿੱਜ ਮਗਰ ਫਰਕ ਪੈਂਦਾ। ਵੀਰ ਜੀ, ਗੱਲ ਇਹ ਹੈ ਵੀ ਆ ਏਸੀ ਆ ਗਏ ਹੁਣ ਇਸ ਵਾਰੀ।
ਬਾਕੀ ਆਪਣੇ ਕੋਲ ਏਸੀ ਪਏ ਨੇ, ਹਾਂਜੀ ਹਾਂਜੀ।
ਹਾਂ, ਗਰਮੀ ਵੀ ਬਹੁਤ ਪੈ ਰਹੀ ਹੈ ਹਨਾ ਜੀ, ਤੇ ਬਹੁਤ ਜ਼ਿਆਦਾ ਡਿਮਾਂਡ ਆ।
ਬਿਲਕੁਲ ਜੀ, ਬਿਲਕੁਲ। ਹਾਂ,
ਮੈਂ ਇੱਕ ਵਾਰੀ ਕਹੂੰਗਾ ਵੀ ਸੱਜਣਾ ਏਸੀਆਂ ਤੇ ਨਿਗਾਹ ਮਰਵਾ ਦੇ।
ਆ ਦੇਖੋ ਜੀ, ਮੈਂ ਤੁਹਾਨੂੰ ਹਿਟਾਚੀ ਦਾ ਤੁਹਾਨੂੰ ਏਸੀ ਦੇ ਦੂੰਗਾ। ਤੁਸੀਂ ਤੇ ਮੈਨੂਫੈਕਚਰਿੰਗ ਦੇਖੋ, 11 ਮਈ 2024, ਬਿਲਕੁਲ ਲੇਟੈਸਟ ਮਾਡਲ, ਡੱਬਾ ਬੰਦ।
ਹਾਂਜੀ ਬਿਲਕੁਲ, ਓਕੇ ਜੀ।
ਇਹ ਤੁਹਾਨੂੰ ਮੈਂ ਦੇ ਦੂੰਗਾ ਜੀ 32,500 ਰੁਪਏ ਦੇ ਵਿੱਚ ਏਸੀ, ਬਿਲਕੁਲ ਬਾਕਸ ਪੈਕ।
1.5 ਟਨ ਦਾ ਜੀ ਇਹ 32,500 ਦਾ, ਘੱਟੋ ਘੱਟ 37-38,000 ਦਾ ਤਾਂ ਮੈਂ ਕਹਿ ਸਕਦਾ ਵੀ ਮਾਰਕੀਟ ਦੇ ਵਿੱਚ ਮਿਲਦਾ ਹੈਗਾ ਬਾਈ।
ਹਾਂਜੀ, ਡੱਬਾ ਬੰਦ, 38,000 ਰੁਪਏ ਦਾ ਜੀ ਮਾਰਕੀਟ ਦੇ ਵਿੱਚ,
8,000 ਦਾ ਤੁਹਾਨੂੰ ਫਾਇਦਾ ਹੁੰਦਾ ਹੈਗਾ, ਉਹ ਵੀ ਜਮੀ ਬ੍ਰਾਂਡ ਨੂੰ ਨਵੇਂ ਨਵੇਂ, ਮਤਲਬ ਵੀ ਇਹ 2024 ਮਈ ਦੀ ਮੈਨੂਫੈਕਚਰਿੰਗ ਹੈਗੀ।
ਡੱਬਾ ਬੰਦ ਏਸੀ ਵਿੱਚ।
ਕਾਲ ਨਾ ਕਰੋ, ਫਾਇਦਾ ਹੀ ਆ, ਤੁਸੀਂ ਇੱਥੇ ਆ ਕੇ ਖਰੀਦੋ, 5-7 ਹਜ਼ਾਰ ਦਾ ਫਾਇਦਾ ਹੁੰਦਾ, ਹੋਰ ਕੀ ਆਪਾਂ ਨੂੰ ਚਾਹੀਦਾ ਹੁੰਦਾ। ਜਿਵੇਂ ਮਾਈਕ੍ਰੋਵੇਵ ਪਏ ਨੇ ਜਾਂ ਵੱਡੇ ਫਰਿੱਜ, ਇਹ ਜਿਹੜੇ ਵੱਡੇ ਫਰਿੱਜ ਨੇ ਜਿਵੇਂ ਲੱਖ ਲੱਖ ਦੇ ਨੇ ਜੀ, ਇਹਨਾਂ ਦੇ ਕਿੰਨਾ?
ਹਾਂਜੀ, ਇਹ ਤੁਹਾਨੂੰ ਇਸ ਤੇ 40% ਡਿਸਕਾਊਂਟ ਹੈ ਜੀ, ਤੁਹਾਨੂੰ ਮੈਂ ਲੱਖ ਵਾਲਾ 60,000 ਰੁਪਏ ਦੇ ਵਿੱਚ ਦੇ ਦੂੰਗਾ ਜੀ,
40%। ਓਕੇ ਜੀ। ਤੇ ਜਿਵੇਂ 2 ਲੱਖ ਵਾਲਾ ਗਾ ਉਹ 1,20,000 ਦਾ ਹਨਾ ਜੀ।
1,20,000 ਰੁਪਏ ਦੇ ਵਿੱਚ।
ਹੋਰ ਦੱਸੋ ਕੀ ਚਾਹੀਦਾ ਹੈਗਾ ਵੀ ਇੰਨਾ ਕੁ ਰੇਟਾਂ ਦੇ ਵਿੱਚ ਬਹੁਤ ਵੱਡਾ ਮਾਰਜਨ ਹੈਗਾ, ਬਹੁਤ ਵੱਡਾ ਫਾਇਦਾ ਹੈਗਾ। ਬਾਹਰੇ ਕੂਲਰ ਵੀ ਪਏ ਨੇ ਜਿਹੜੇ 911 ਕੂਲਰ ਕਹਿੰਦੇ ਨੇ ਹਨਾ ਜੀ, ਉਹ ਕਿਵੇਂ ਨੇ ਜੀ ਉਹ?
ਹਾਂਜੀ, 911 ਕੂਲਰ, ਹਾਂਜੀ ਹਾਂਜੀ, ਉਹ ਦੇ ਦਾਂਗੇ ਆਪਾਂ ਤੁਹਾਨੂੰ ਜੀ ਬਿਲਕੁਲ ਡੱਬਾ ਬੰਦ ਕੂਲਰ 11,000 ਰੁਪਏ ਦੇ ਵਿੱਚ ਜੀ, ਜਿਹਨਾਂ ਨੂੰ ਆਪਣੇ ਥਾਰ ਕੂਲਰ ਕਹਿੰਦੇ ਨੇ ਜੀ।
ਅੱਛਾ ਜੀ, ਹਾਂ ਜੀ ਹਾਂ। ਇੱਕ ਉਹ ਕਹਿੰਦੇ ਹੁੰਦੇ ਨੇ, ਹਾਂ ਸੌਰੀ ਥਾਰ ਨਾਟ ਨਹੀਂ ਥਾਰ ਕੂਲਰ, ਉਹ ਕਹਿੰਦੇ ਨੇ ਵੀ ਟੁੱਟਦੇ ਟੱਟਦੇ ਨਹੀਂ, ਤੁਹਾਡੇ ਵਾਲਿਆਂ ਦਾ ਵੀ ਦਾਅਵਾ ਹੈ ਪੱਕਾ ਜੀ, ਜਿਵੇਂ ਮਰਜ਼ੀ ਸਿੱਟੀ ਪਿੱਟੀ ਜਾਓ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ ਇਹੀ ਦਾਅਵਾ ਹੈ, ਜਿਵੇਂ ਮਰਜ਼ੀ ਸੱਟੀ ਜਾਵੇ।
ਠੀਕ। ਸੋ ਦੋਸਤੋ, ਵੀਡੀਓ ਜੇ ਸਾਰਾ ਕੁਝ ਆਪਾਂ ਪੂਰੀ ਡਿਟੇਲ ਨਾਲ ਦੱਸਣ ਲੱਗੇ ਤਾਂ ਕਾਫੀ ਲੰਮੀ ਬਣਨੀ ਆ। ਜੋਗੇਸ਼ ਜੀ, ਇੱਕ ਮੋਟੀ ਜੀ ਜਾਣਕਾਰੀ ਦੇ ਦਿਓ ਵੀ ਤੁਹਾਡੇ ਕੋਲੇ, ਤੁਹਾਡੇ ਸਟੋਰ ਦੇ ਵਿੱਚ ਇਸ ਟਾਈਮ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ? LED ਹੋ ਗਈ
LED, fridge, washing machine, AC, microwave, chimney, ਆਪਣਾ ਕੂਲਰ, RO, ਬਸ ਤਕਰੀਬਨ ਇਹ ਹੈ।
ਜੀ, ਜੀ, okay ਜੀ। ਲਓ ਜੀ, ਇਹ ਸਮਾਨ ਤੁਹਾਨੂੰ 30, 40, 50% ਵੱਖੋ ਵੱਖਰੇ ਹਿਸਾਬ ਨਾਲ ਤੁਹਾਨੂੰ ਲੈਸ ਮਿਲੂਗਾ। ਸੋ ਇੱਕ ਵਾਰੀ ਸੰਪਰਕ ਜ਼ਰੂਰ ਕਰੋ, ਇਹਨਾਂ ਕੋਲੇ ਆ ਕੇ ਦੇਖੋ, ਮਾਲ ਤੁਹਾਨੂੰ ਇੱਕ ਨੰਬਰ ਮਿਲੂਗਾ। ਗਰੰਟੀ ਵਾਲਾ ਹੁੰਦਾ ਜੀ ਸਾਰਾ ਕੰਪਨੀ?
ਬਿਲਕੁਲ ਗਰੰਟੀ, ਸਭ ਇੱਕ ਚੀਜ਼ ਦੀ ਸਮਾਨ ਦੀ 1 ਸਾਲ ਦੀ ਗਰੰਟੀ ਦੇਵਾਂਗੇ ਜੀ।
ਓਕੇ ਜੀ। ਜੋ ਵੀ ਜਿੰਮੇ ਕੰਪਨੀ ਦਿੰਦੀ ਹੈ, ਕਹਿੰਦੇ 1 ਸਾਲ ਦੀ ਅਸੀਂ ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ। ਡੱਬਾ ਬੰਦ ਮਾਲ ਹੈਗਾ। ਸੰਗਰੂਰ ਦੇ ਵਿੱਚ ਆਉਣ ਕਿੱਥੇ ਜੇ ਜੀ?
ਸੰਗਰੂਰ ਜੀ ਆਪਣਾ ਗੁਪਤਾ ਕੰਪਲੈਕਸ ਦੇ ਵਿੱਚ, ਉੱਭਾਵਾਲ ਰੋਡ, ਉੱਭਾਵਾਲ ਰੋਡ।
ਜੀ, ਉੱਭਾਵਾਲ ਰੋਡ ਜੀ। ਇੱਥੇ ਇਹ ਮਸ਼ਹੂਰ ਹੈ ਗੁਪਤਾ ਕੰਪਲੈਕਸ, ਵੱਡੇ ਵੱਡੇ ਸਟੋਰ ਜਿਹੜੇ ਇਸੇ ਜਗ੍ਹਾ ਤੇ ਹੈਗੇ ਨੇਗੇ, ਉੱਥੇ ਹੀ ਇਹਨਾਂ ਦਾ ਗਾ। ਤੇ ਇੱਕ ਵਾਰੀ ਜ਼ਰੂਰ ਆਓ, ਤੁਹਾਨੂੰ ਡੈਫੀਨੇਟਲੀ 100% ਤੁਹਾਨੂੰ ਫਾਇਦਾ ਹੋਊਗਾ। ਸੋ ਸੰਪਰਕ ਕਰ ਲਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਧੰਨਵਾਦ ਜੀ ਬਹੁਤ ਸਾਰਾ ਤੇ ਵੀਰ ਜੋਗੇਸ਼ ਜੀ ਦਾ, ਜਿਨ੍ਹਾਂ ਨੇ ਸਮੇਂ ਚੋਂ ਸਮਾਂ ਦਿੱਤਾ। ਠੀਕ ਹੈ ਜੀ, thank you ਵੀਰ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਦਾ ਫਾਇਦਾ ਹੋ ਜਾਵੇ। ਸਤਿ ਸ਼੍ਰੀ ਅਕਾਲ।